ਪਿਆਰੇ ਬੱਚਿਓ, ਆਓ ਬਿੰਦੀ ਲਗਾਖ਼ਰ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਗੇ ਦ ਗੇਂਦ, ਪੀਂਘ ਪੀਂਘ, ਕੈਂ ਚੀ ਕੈਂਚੀ, ਆਂ ਡਾ ਆਂਡਾ, ਟੈਂਕ ਟੈਂਕ, ਬਾਂ ਦ ਰ ਬਾਂਦਰ, ਕਾਂ ਗਾਂ ਮਾਂ, ਬਾਂਗ ਬਾਂਗ, ਡਾਂਗ ਡਾਂਗ, ਸ ਮਾਂ ਸਮਾਂ, ਪਾਂ ਡਾ ਭਾਂਡਾ, ਆਂ ਡਾ ਆਂਡਾ, ਤਾਂ ਗਾ ਤਾਂਗਾ, ਮੀ ਹ ਮੀਂਹ, ਪੀਂਘ ਪੀਂਘ, ਨੀਂਦ ਨੀਂਦ, ਬੈਂਤ ਬੈਂਤ, ਬੈਂਕ ਬੈਂਕ, ਤੀ ਆਂ ਤੀਆਂ, ਧੀ ਆਂ ਧੀਆਂ, ਝਾਂ ਸੀ ਝਾਂਸੀ, ਕਾਂ ਸੀ ਕਾਂਸੀ, ਚਾਂ ਦੀ ਚਾਂਦੀ, ਗਾਂ ਦੀ ਗਾਂਧੀ, ਧੂੰ ਆਂ ਧੂੰਆਂ, ਖੇਡਾਂ ਖੇਡਾਂ, ਕੈਂ ਚੀ ਕੈਂਚੀ, ਚੌਂਕ ਚੌਂਕ, ਉਂਗਲ ਉਂਗਲ, ਝਾਂਜਰ ਝਾਂਜਰ, ਬਾਂਦਰ ਬਾਂਦਰ, ਜ ਮਾ ਤਾਂ ਜਮਾਤਾਂ, ਬ ਰਾਂ ਡਾ ਬਰਾਂਡਾ, ਪ ਰਾਂ ਦੀ ਪਰਾਂਦੀ, ਕਿਤਾਬਾਂ ਕਿਤਾਬਾਂ, ਗੇ ਆ ਰਾਂ ਗਿਆਰਾਂ, ਕੀੜੀਆਂ ਕੀੜੀਆਂ, ਪ ਖੀ ਆਂ ਪੱਖੀਆਂ, ਚਿ ੜੀ ਆਂ ਚਿੜੀਆਂ, ਛੁ ਟੀ ਆਂ ਛੁੱਟੀਆਂ, ਪੁ ਸ ਤ ਕਾਂ ਪੁਸਤਕਾਂ। ਪ ਰ ਛਾਂ ਵਾਂ ਪਰਛਾਵਾਂ। ਤਿ ਤ ਲੀ ਆਂ ਤਿਤਲੀਆਂ। ਕ ਵੀ ਤਾ ਵਾਂ ਕਵਿਤਾਵਾਂ। ਮੋ ਮ ਬ ਤੀ ਆਂ ਮੋਮਬੱਤੀਆਂ। ਫੁ ਲ ਕਾ ਰੀ ਆਂ ਫੁਲਕਾਰੀਆਂ। ਆਓ ਬਿੰਦੀ ਲਗਾਖ਼ਰ ਵਾਲੇ ਵਾਕਾਂ ਨੂੰ ਪੜ੍ਹਦੇ ਹਾਂ। ਬਾਂ ਦ ਰ ਬਾਂਦਰ, ਦੌੜ ਦੌੜ, ਗੇ ਆ ਗਿਆ, ਬਾਂਦਰ ਦੌੜ ਗਿਆ। ਅ ਅਸੀਂ ਅਸੀਂ, ਸੇ ਵੀ ਆਂ ਸੇਵੀਆਂ, ਵ ਟੀ ਆਂ ਵੱਟੀਆਂ, ਅਸੀਂ ਸੇਵੀਆਂ ਵੱਟੀਆਂ। ਆਂ ਚ ਲ ਆਂਚਲ, ਪੀਂਘ ਪੀਂਘ, ਝੂਟ ਝੂਟ, ਆਂਚਲ ਪੀਂਘ ਝੂਟ। ਮਾਂ ਨੇ ਪੂਣੀਆਂ ਪੂਣੀਆਂ, ਕ ਤੀ ਆਂ ਕੱਤੀਆਂ, ਮਾਂ ਨੇ ਪੂਣੀਆਂ ਕੱਤੀਆਂ। ਅ ਅਸੀਂ ਅਸੀਂ, ਆਂਡੇ ਆਂਡੇ, ਨਹੀਂ ਨਹੀਂ, ਤੋੜੇ ਤੋੜੇ, ਅਸੀਂ ਆਂਡੇ ਨਹੀਂ ਤੋੜੇ। ਸੱਪਾਂ ਸੱਪਾਂ, ਦੀ ਆਂ ਦੀਆਂ, ਕ ਈ ਕਈ, ਕਿਸਮਾਂ ਕਿਸਮਾਂ, ਹ ਨ ਹਨ, ਸੱਪਾਂ ਦੀਆਂ ਕਈ ਕਿਸਮਾਂ ਹਨ। ਹ ਰੀ ਆਂ ਹਰੀਆਂ, ਫ ਸ ਲਾਂ ਫਸਲਾਂ, ਝੂਮਦੀਆਂ ਝੂਮਦੀਆਂ ਹ ਨ ਹਨ, ਹਰੀਆਂ ਫਸਲਾਂ ਝੂਮਦੀਆਂ ਹਨ। ਚਿੜੀਆਂ ਚਿੜੀਆਂ, ਚੀਂ ਚੀਂ ਕਰਦੀਆਂ ਕਰਦੀਆਂ ਹ ਨ ਹਨ, ਚਿੜੀਆਂ ਚੀਂ ਚੀਂ ਕਰਦੀਆਂ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।